ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਪੀੜਾਂ 'ਚ ਹੰਝੂ ਘੋਲ ਕੇ ਦੇ ਜਾ ਦੋ ਆਤਸ਼ਾ। ਕਾਗਜ਼ ਦੀ ਕੋਰੀ ਰੀਝ ਹੈ ਚੁੱਪ-ਚਾਪ ਵੇਖਦੀ, ਕਾਗਜ਼ ਦੀ ਕੋਰੀ ਰੀਝ ਹੈ ਚੁੱਪ-ਚਾਪ ਵੇਖਦੀ, ਸ਼ਬਦਾਂ ਦੇ ਥਲ 'ਚ ਭਟਕਦਾ ਗੀਤਾਂ ਦਾ ਕਾਫ਼ਲਾ। ਟੁਰਨਾ ਮੈਂ ਚਾਹੁੰਦਾ ਪੈਰਾਂ ਵਿੱਚ ਕੰਡੇ ਦੀ ਲੈ ਕੇ ਪੀੜ, ਦੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਵੀ ਫਾਸਲਾ, ਦੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਵੀ ਫਾਸਲਾ। ਆਹ ਬਹੁਤ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਆਹ ਬਹੁਤ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਰੱਖੀ ਸੀ ਜਿਹੜੀ ਉਸਨੇ ਮੁੱਦਤ ਤੋਂ ਦਾਸ਼ਤਾ, ਰੱਖੀ ਸੀ ਜਿਹੜੀ ਉਸਨੇ ਮੁੱਦਤ ਤੋਂ ਦਾਸ਼ਤਾ।